ਕਹਿੰਦੇ ਨੇ ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਸ ਅਖਾਣ ਨੂੰ ਸੱਚ ਕਰ ਵਿਖਾਇਆ ਹੈ ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਦੇ ਗਰੀਬ ਪਰਿਵਾਰ ਦੀਆਂ ਇਹਨਾਂ ਤਿੰਨ ਧੀਆਂ ਨੇ, ਜਿਨ੍ਹਾਂ ਮਈ 2025 'ਚ ਹੋਏ UGC NET ਦੇ ਇਮਤਿਹਾਨਾਂ ਨੂੰ ਬਿਨਾਂ ਕਿਸੇ ਕੋਚਿੰਗ ਦੇ ਪਾਸ ਕੀਤਾ, ਸਗੋਂ ਚੰਗਾ ਰੈਂਕ ਵੀ ਹਾਸਲ ਕਰਕੇ ਵੱਡਾ ਕਮਾਲ ਕਰ ਵਿਖਾਇਆ। ਇਹਨਾਂ ਧੀਆਂ ਦਾ ਪਿਤਾ ਗ੍ਰੰਥੀ ਸਿੰਘ ਹੈ ਤੇ ਮਾਂ ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ। Rimpi Kaur, Beant Kaur ਅਤੇ ਹਰਦੀਪ ਕੌਰ ਨੇ ਭਵਿੱਖ ਵਿੱਚ PhD ਕਰਨ ਅਤੇ ਪ੍ਰੋਫੈਸਰ ਬਣਨ ਦਾ ਟੀਚਾ ਮਿੱਥਿਆ। ਬੇਅੰਤ ਕੌਰ ਨੇ ਦੱਸਿਆ ਕਿ ਬਚਪਨ ਤੋਂ ਹੀ ਉਹਨਾਂ ਨੂੰ ਪੜ੍ਹਨ ਅਤੇ ਪ੍ਰੋਫੈਸਰ ਬਣਨ ਦਾ ਸ਼ੌਂਕ ਹੈ ਔਰ ਇਸੇ ਸ਼ੌਂਕ ਨੂੰ ਮੁੱਖ ਰੱਖ ਕੇ ਉਹਨਾਂ ਇਹ ਪ੍ਰੀਖਿਆ ਦਿੱਤੀ, ਜਿਸ ਦਾ ਨਤੀਜਾ ਕਰੀਬ ਇੱਕ ਹਫ਼ਤੇ ਪਹਿਲਾਂ ਹੀ ਐਲਾਨਿਆ ਗਿਆ। ਇਹਨਾਂ ਤਿੰਨਾਂ ਧੀਆਂ ਨੂੰ ਇਸ ਗੱਲ ਦਾ ਮਾਣ ਹੈ ਕਿ ਭਾਵੇਂ ਉਹਨਾਂ ਦੇ ਮਾਪੇ ਗਰੀਬ ਅਤੇ ਘੱਟ ਪੜ੍ਹੇ ਲਿਖੇ ਨੇ, ਪਰ ਉਹਨਾਂ ਮੁੱਢ ਤੋਂ ਹੀ ਉਹਨਾਂ ਨੂੰ ਪੜ੍ਹਨ ਦੇ ਲਈ ਪ੍ਰੇਰਿਆ, ਜਿਸ ਸਦਕਾ ਅੱਜ ਉਹ UGC ਦਾ ਵਕਾਰੀ ਪੇਪਰ ਦੇਸ਼ ਭਰ ਚੋਂ 53ਵੇਂ ਅਤੇ ਉੱਚੇ ਰੈਂਕ ਉਹ ਹਾਸਲ ਕਰ ਪਾਈਆਂ ਨੇ। ਹੁਣ ਉਹਨਾਂ ਨੇ JRF ਪ੍ਰੀਖਿਆ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਤੇ PhD ਕਰਨਗੀਆਂ। ਇਹਨਾਂ ਤਿੰਨਾਂ ਭੈਣਾਂ ਨੂੰ ਆਸ ਹੈ ਕਿ ਉਹ ਇਕੱਠਿਆਂ ਹੀ PhD ਵੀ ਕਰਨਗੀਆਂ।
ਮਾਂ ਪਿਓ ਦਾ ਸਪੋਰਟ ਵੀ ਬਹੁਤ ਮਿਲਿਆ ਵੀ ਪੜ੍ਹਾਈ ਕਰਕੇ। ਵੀ ਮੰਮੀ ਪਾਪਾ ਕਹਿੰਦੇ ਸੀ ਵੀ ਪੜ੍ਹ ਲਓ ਜਿੰਨਾ ਪੜ੍ਹਿਆ ਜਾਂਦਾ ਹੋ ਸਕਦਾ, ਵੀ ਘਰ ਵੀ ਕੰਮ ਕਾਰ ਹੋਰ ਵੀ ਬਾਹਰ ਵੀ ਕੰਮ ਨਹੀਂ ਕਰਨ ਦਿੰਦੇ ਸੀ, ਵੀ ਕਹਿੰਦੇ ਸੀ ਪੜ੍ਹਾਈ ਕਰੋ ਜਿੰਨੀ ਵੀ ਹੋ ਸਕਦੀ ਆ, ਮਿਹਨਤ ਤਾਂ ਬਹੁਤ ਸਾਰੀ ਕਰਨੀ ਪੈਂਦੀ ਹੈ ਆਪਣੇ।
ਅਗਰ ਤੁਹਾਡੀ ਪੜ੍ਹਾਈ ਦੀ ਗੱਲ ਕੀਤੀ ਜਾਵੇ, ਤੁਸੀਂ ਕੀ ਕੀਤਾ ਸੀਗਾ ਤੇ ਜਦੋਂ UGC clear ਕੀਤਾ ਉਸ ਤੋਂ ਪਹਿਲਾਂ ਕੀ ਕੁਝ ਕੀਤਾ?
ਸਰ, ਉਸ ਤੋਂ ਪਹਿਲਾਂ ਮੈਂ BCA ਕੀਤੀ, ਉਸ ਤੋਂ ਬਾਅਦ ਮੈਂ MCA Guru Nanak college 'ਚ ਕੀਤੀ ਅਤੇ ਉਸ ਤੋਂ ਬਾਅਦ ਮੈਂ 2 ਸਾਲ ਟੀਚ ਕੀਤਾ ਜੀ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਦੇ ਵਿੱਚ, ਅਤੇ ਉਸ ਤੋਂ ਬਾਅਦ ਮੈਂ ਪੇਪਰ ਦੀ ਤਿਆਰੀ ਕੀਤੀ ਨਾਲ ਨਾਲ ਅਤੇ ਹੁਣ ਮੇਰਾ ਅਟੈਂਪਟ ਕਲੀਅਰ ਹੋ ਗਿਆ।
ਗੱਲ ਤਾਂ ਸਰ ਮੇਰੀ ਮੰਮੀ ਵਾਲੀ ਹੌਂਸਲੇ ਵਾਲੀ ਹੈ, ਜਿਨ੍ਹਾਂ ਨੇ ਸਾਨੂੰ ਮਤਲਬ ਇੰਨਾ ਪੜ੍ਹਾਤਾ। ਤਾਂ ਮੇਰੀ ਮੰਮੀ ਦੇ ਕਾਰਨ ਅਸੀਂ UGC NET clear ਕਰ ਗਏ। ਮਤਲਬ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਮੇਰੀ ਮੰਮੀ। ਕਰਦੇ ਹਾਲਾਤਾਂ ਨੂੰ ਦੇਖ ਕੇ ਵੀ ਮੇਰੀ ਮੰਮੀ ਮਤਲਬ ਕਿ ਪਿੱਛੇ ਨਹੀਂ ਹਟਦੇ। ਜਿੱਥੇ ਜੀਅ ਕਰਦਾ ਕਹਿ ਦਿੰਦੇ ਨੇ ਹਾਂ ਤੁਸੀਂ ਜਿਹੜੀ ਬੁੱਕ ਲੈਣੀ ਹੈ ਤੁਸੀਂ ਲੈ ਲਓ, ਜੋ ਵੀ ਖਰਚਾ ਆਉਂਦਾ ਕਹਿੰਦੇ ਅਸੀਂ ਆਪੇ ਚੱਕਾਂਗੇ, ਕਿਤੋਂ ਮਰਜ਼ੀ ਚੱਕੀਏ। ਬਹੁਤ ਵਧੀਆ ਲੱਗਦਾ ਜੀ ਅਸੀਂ ਵੀ ਇਸ ਘਰ ਦੇ ਵਿੱਚ ਪੈਦਾ ਹੋਏ ਤੇ ਸਾਡੇ ਮਾਂ ਬਾਪ ਇੰਨੇ ਸਾਡੇ ਨਾਲ ਸਪੋਰਟਿਵ ਨੇ ਕਿ ਕੁੜੀਆਂ ਨੂੰ ਅੱਗੇ ਲੈ ਕੇ ਜਾਣ ਬਾਰੇ ਸੋਚਦੇ ਨੇ।
ਸਾਡੇ ਮਾਂ ਬਾਪ ਸਾਡੇ ਤੋਂ ਦੂਰ ਰਹਿ ਕੇ ਇੰਨੀ ਮਿਹਨਤ ਕਰ ਰਹੇ ਨੇ ਅਤੇ ਧੁੱਪੇ ਨੇਗੇ, ਮੇਰੇ ਪਾਪਾ ਬਾਹਰ ਨੇਗੇ ਅਤੇ ਸਾਡੇ ਲਈ, ਸਾਡੇ ਕਰਕੇ ਵੀ ਸਾਡੇ ਤੋਂ ਦੂਰ ਨੇ, ਸਾਡੇ ਨਾਲ ਕੋਈ ਇੰਨਾ ਵਾਹ ਵਾਸਤਾ ਨਹੀਂ ਰੱਖਦੇ ਵੀ ਦੂਰ ਨੇ, ਵੀ ਘਰੇ ਨਹੀਂ ਰਹਿੰਦੇ, ਰੈਸਟ ਨਹੀਂ ਕਰਦੇ। ਉਹਨੂੰ ਦੇਖਦੇ ਦੇਖਦੇ ਥੋੜ੍ਹਾ ਜਦੋਂ ਨੈੱਟ ਦਾ ਪੇਪਰ ਲਵੇ ਆਉਂਦਾ ਤਾਂ ਮੈਨੂੰ ਥੋੜ੍ਹਾ ਜਿਹਾ ਹੈਜ਼ੀਟੇਸ਼ਨ ਹੋਣ ਲੱਗ ਜਾਂਦੀ, ਡਰ ਲੱਗਦਾ ਵੀ ਕਦੇ ਮੈਂ ਫੇਲ ਨਾ ਹੋ ਜਾਂ। ਤਾਂ ਥੋੜ੍ਹਾ ਮੈਨੂੰ ਪਰ ਹਿੰਮਤ ਵੀ ਸੀ ਮੇਰੀ ਮੰਮੀ, ਮੇਰੇ ਪਾਪਾ ਦੀ, ਥੋੜ੍ਹਾ ਠੀਕ ਰਿਹਾ।
ਉਧਰ ਇਹਨਾਂ ਹੋਣਹਾਰ ਧੀਆਂ ਦੀ ਮਾਤਾ ਮਨਜੀਤ ਕੌਰ ਇੱਕ ਖੇਤ ਮਜ਼ਦੂਰ ਹੈ ਤੇ ਉਹਨਾਂ ਦਾ ਭੈਣਾਂ ਦਾ ਇੱਕ ਵੱਡਾ ਭਰਾ ਵੀ ਹੈ, ਜਿਸ ਨੂੰ ਕਿਸੇ ਬਿਮਾਰੀ ਤੋਂ ਬਾਅਦ ਆਪਣੀ ਪੜ੍ਹਾਈ ਅੱਧ ਵਿਚਾਲੇ ਹੀ ਛੱਡਣੀ ਪਈ ਹੈ। ਪਰ ਅੱਜ ਇਹਨਾਂ ਧੀਆਂ ਦੀ ਮਾਂ ਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਦੀਆਂ ਕੱਟੀਆਂ ਤੰਗੀਆਂ ਤੁਰਸ਼ੀਆਂ ਨੂੰ ਬੂਰ ਪਿਆ ਅਤੇ ਧੀਆਂ ਨੇ ਉਹਨਾਂ ਦਾ ਸਿਰ ਮਾਣ ਨਾਲ ਉੱਚਾ ਕਰ ਵਿਖਾਇਆ। ਮਾਤਾ ਮਨਜੀਤ ਕੌਰ ਦਾ ਸਮਾਜ ਨੂੰ ਇਹੀ ਸੁਨੇਹਾ ਹੈ ਕਿ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਅਤੇ ਆਪਣੇ ਪੈਰਾਂ ਸਿਰ ਖੜਾ ਕਰੋ।
ਅੱਜ ਤਾਂ ਜੀ ਬਹੁਤ ਬਹੁਤ ਵਧੀਆ ਲੱਗਦਾ ਸਾਨੂੰ ਤਾਂ ਵੀ ਸਾਡੀ ਧੀਆਂ ਆਪਦੇ ਪੈਰਾਂ 'ਤੇ ਖੜੀਆਂ ਹੋ ਗਈਆਂ। ਤੇ ਅਸੀਂ ਤਾਂ ਇਹੀ ਸੋਚਿਆ ਸੀ ਵੀ ਧੀਆਂ ਨੂੰ ਕਹਿੰਦੇ ਨੇ ਵੀ ਅੱਗੇ ਨਾ ਵਧਾਓ, ਅਸੀਂ ਨੇ ਆਖਿਆ ਵੀ ਅਸੀਂ ਅੱਗੇ ਵਧਾਵਾਂਗੇ ਉਹਨਾਂ ਨੂੰ, ਤੇ ਅੱਗੇ ਵਧਾਉਣ ਬਾਰੇ ਅਸੀਂ ਨੇ ਇੰਨਾ ਸੋਚਿਆ ਉਹਨਾਂ ਬਾਰੇ।
ਕਿਵੇਂ ਸੋਚਿਆ ਤੁਸੀਂ ਵੀ ਮੈਂ ਪੜ੍ਹਾਉਣਾ?
ਇਹਨਾਂ ਤਿੰਨਾਂ ਭੈਣਾਂ ਦੀ ਪ੍ਰਾਪਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਇਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਹੈ ਅਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹਨਾਂ ਧੀਆਂ ਨੂੰ ਸੁਨਹਿਰੀ ਭਵਿੱਖ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ। ਸੋ ਇਹਨਾਂ ਤਿੰਨ ਭੈਣਾਂ ਦੀ ਮਿਹਨਤ ਅਤੇ ਸਫਲਤਾ ਦੀ ਕਹਾਣੀ ਤੋਂ ਇਹੀ ਸੀਖ ਮਿਲਦੀ ਹੈ ਕਿ ਜੇ ਮਨ ਵਿੱਚ ਕੁਝ ਕਰਨ ਦੀ ਚਾਹ ਹੋਵੇ ਅਤੇ ਇਰਾਦਾ ਮਜ਼ਬੂਤ, ਤਾਂ ਫਿਰ ਕੋਈ ਵੀ ਔਕੜ ਤੁਹਾਡੇ ਰਾਹ ਦਾ ਰੋੜਾ ਨਹੀਂ ਬਣ ਸਕਦੀ ਅਤੇ ਤੁਹਾਨੂੰ ਆਪਣਾ ਟੀਚਾ ਪ੍ਰਾਪਤ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਸੋ ਅਦਾਰਾ ਪੀਟੀਸੀ ਵੀ ਇਹਨਾਂ ਤਿੰਨਾਂ ਭੈਣਾਂ ਦੀ ਪ੍ਰਾਪਤੀ ਤੇ ਇਹਨਾਂ ਨੂੰ ਵਧਾਈ ਦਿੰਦਾ ਹੈ ਅਤੇ ਇਹਨਾਂ ਦੇ ਅਗਲੇ ਟੀਚੇ ਦੀ ਪ੍ਰਾਪਤੀ ਲਈ ਸ਼ੁਭ ਇੱਛਾਵਾਂ। PTC News ਲਈ ਮਾਨਸਾ ਤੋਂ ਨਵਦੀਪ ਆਹਲੂਵਾਲੀਆ ਦੀ ਰਿਪੋਰਟ।